ਚਿੜੀ
ਚੋਲੀ ਦੀ ਦੀਦੀ।
ਕੀ ਹੋ ਗਿਆ ਸੀ ਚੋਨੀ ਚਿੜੀ ਨੂੰ?
ਚੋਲੀ ਦੀਦੀ ਨੂੰ ਕੀ ਹੋ ਗਿਆ? ਕੀ ਹੋ ਗਿਆ?
ਕਾਹ ਤੋਂ ਗੁੱਸੇ ਹੋ ਗਈ ਸੀ?
ਕੀ ਹੋ ਗਿਆ? ਕੀ ਹੋ ਗਿਆ?
ਕਾਹ ਤੋਂ ਗੁੱਸੇ ਹੋ ਗਈ ਸੀ ਚੋਨੀ ਚਿੜੀ?
ਤਾਂ ਤੁਮ ਗੁੱਸੇ ਹੋ ਗਏ
ਆਹੋ ਨਾ ਭਾਈ, ਐਵੇਂ ਨੀ ਪੁੱਤ ਦੇਖਦੇ ਹੁੰਦੇ ਗੇ, ਹੈਨਾ?
ਨਾ ਭਾਈ। ਨਹੀਂ ਅਜਾ ਦਾ ਬੜੀ ਵੱਡੇ ਸਾਹਮਣੇ ਜਾਓ
ਹਾਂ ਹਾਂ
ਹੈਂ?
ਹਾਂ, ਝੂਟੇ ਬਾਟੇ ਝੂਟੇ, ਦੇਖੀ ਸ਼ਰਮਾ ਦਿਓ।
ਵੱਡੇ ਸ਼ਾਮਾ ਗਮਾ।
ਝੂਟੇ ਝੂਟੇ ਨਹੀਂ ਸੀ ਦਿੱਤੇ, ਸੱਚੀ ਝੂਟੇ ਨਹੀਂ ਸੀ ਦਿੱਤੇ ਚਿੜੀ ਨੂੰ। ਨਾ ਚਿੜੀ ਨੂੰ ਕਿਤਾਬ ਦੇ, ਕਿਤਾਬ ਪੜੂਗੀ ਚਿੜੀ। ਲਓ ਕਿਤਾਬ ਪੜ੍ਹ, ਕਿਤਾਬ ਆਸ਼ ਆਸ਼ ਆ ਦੇਖ, ਆ ਦੇਖੀ, ਆ ਲੈ, ਆ ਦੇ, ਲੈ
ਹਾਂ, ਫੇਰ ਮੂੰਹ ਬਣਾਈ ਜਾਂਦਾ, ਲੈ ਦੱਸ।
ਤਾ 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 ਪਾਲਾ ਇਹਨੂੰ ਮੈਨੇ ਤਾਂ ਪਾਉਆ।
ਲੈ, ਹਾਂ ਪੜ੍ਹ ਲਓ, ਪੜ੍ਹ ਲਓ ਕਿਤਾਬ, ਪੜ੍ਹ ਲਓ। ਪੜੂਗਾ ਕਿਤਾਬ ਹੈ ਨਾ? ਕਿਤਾਬ ਕਿਉਂ ਪੜ੍ਹਦੇ ਹੁੰਦੇ ਹੈਗੇ?
ਰੁਕ ਜਾ, ਮੈਂ ਤੈਨੂੰ ਛੋਣਾ ਪਾ ਕਰਕੇ ਮੈਂ ਛੋਣਾ
ਖੋਲ ਖੋਲ ਨਾ ਪੁੱਤ, ਫਿਰ ਲੈ। ਤੂੰ ਰੱਖ ਇੱਕ ਮਿੰਟ, ਆਓ ਚੱਕ ਡੱਬੀ ਥੱਲੇ ਚੱਕ ਲਈ, ਲੈ ਕਾਕੇ ਨੂੰ।
ਛੋਣਾ।
ਨਾ ਰੋਇਆ ਕਾਕਾ ਭਾਈ, ਕਾਕਾ ਫੂਲ ਪਟਾਕਾ ਕਾਹਤੋਂ ਰੋਂਦਾ ਸੀ? ਆਹ ਦੇਖ ਲੈ ਕਿੰਨੀਆਂ ਸੋਹਣੀਆਂ ਖੇਡਾਂ ਓਏ, ਕਿੰਨੀਆਂ ਸੋਹਣੀਆਂ ਖੇਡਾਂ ਓਏ। ਹੂੰ, ਆ ਕਾਕਾ ਕਿਤਾਬ ਪੜ੍ਹੀ ਜਾਂਦਾ ਸੀ। ਨਾ ਪੁੱਤ ਖੋ ਨਾ, ਮੈਨੂੰ ਰੋਕ ਲੈ। ਤੂੰ ਹੋਰ ਲੈ ਲਈ, ਤੈਨੂੰ ਦੇ ਦੂੰ।
ਮੈਂ ਤਾਂ ਪੇਟੀ 'ਚ ਰੱਖੀਆਂ ਪਈਆਂ।
ਹੂੰ।
ਇਹ ਤਾਂ ਮੈਂ ਪੇਟੀ 'ਚ ਰੱਖੀਆਂ ਪਈਆਂ।
ਕੋਈ ਨੀ, ਕੋਈ ਨੀ, ਪੇਟੀ 'ਚ ਆ ਦੇ, ਪੇਟੀ ਹੋਰ ਲੈ ਲਾਂਗੇ ਆਪਾਂ, ਰੱਖ ਦਾਂਗੇ ਪੇਟੀ 'ਚ ਨਾ।
ਪੇਟੀ 'ਚ? ਪੇਟੀ ਕਿੱਥੇ ਰਹੀ?
ਕਾਕੇ ਨੇ ਜਦੋਂ ਪੜ੍ਹ ਲਈ ਫਿਰ ਪੇਟੀ 'ਚ ਰੱਖ ਦੀ। ਹੂੰ।
ਆਣੇ ਆਣੇ ਦੇ ਦੇ।
ਐਂ ਨੀ ਸੋਹਣੇ ਕਰਦੇ ਹੈ ਨੀ। ਮੈਂ ਕਿਹਾ ਇੱਥੇ ਬੈਠ, ਤੂੰ ਵੀ ਬੈਠ ਤਾਂ ਸਹੀ, ਮੈਂ ਰੱਖ ਤਾਂ ਲੱਗ।
ਦੂਜੀ ਲੈ ਲੈ ਬੇਟੀ, ਤੇਰੇ ਕੋਲ ਤਾਂ ਇੰਨੀਆਂ ਨੇ।
ਨਹੀਂ ਮੰਮਾ, ਮੈਂ ਤਾਂ ਉਹ ਲੈਣੀ।
ਕੋਈ ਨੀ, ਫਿਰ ਮੈਂ ਹੋਰ ਲਿਆ ਦੇ ਦੂੰ ਇਹਨੂੰ, ਬਥੇਰੀਆਂ ਪਈਆਂ ਉੱਥੇ ਮੇਰੀਆਂ ਸਾਂਭੀਆਂ, ਉਹ ਦੇ ਦੂੰ ਫਿਰ, ਹਨਾ ਵੀ? ਆਹੋ, ਉਹ ਲੈ ਲਾ। ਹਾਂ ਪੁੱਤ, ਕਾਹਤੋਂ ਰੋਂਦਾ ਸੀ ਮੇਰਾ ਪੁੱਤ?
ਆ ਵੀ ਦੀਦੀ ਨਾ ਆ ਵੀ ਦੀ ਪਰੇ ਹੋ।
ਹੂੰ। ਆਹ ਦੇਖ ਕਿੰਨੀਆਂ ਕਿਤਾਬਾਂ ਵੇ, ਨਿੱਕੀਆਂ ਨਿੱਕੀਆਂ।
ਆ ਦੇ ਦੋ ਮੈਨੂੰ।
ਆਏ ਮੈਂ ਮਰ ਜਾ, ਲੈ ਲੈ ਪੁੱਤ, ਫਿਰ ਤੈਨੂੰ ਕਿਤਾਬ ਲੈ ਲੈ।
ਉਹ ਲੈਣੀ ਆ ਬਸ।
ਪੰਜ ਬੰਦੂਕ ਨਹੀਂ ਲੈਣੀ, ਮੈਂ ਨਹੀਂ। ਆ ਦੇ ਨਾ। ਹਾਂ ਪੁੱਤ, ਹਾਂ ਹੋਰ ਦੇ ਤੇ ਹੁਣ ਕਿਤਾਬ ਤੈਨੂੰ। ਹੂੰ ਦੀਦੀ ਨੇ
ਹੁਣ ਪਾ ਦੂ ਪੇਟੀ 'ਚ।
ਪੇਟੀ 'ਚ ਰੱਖਦੀ ਆ ਇਹ। ਆਹੋ, ਤੈਨੂੰ ਦਿੰਦੀ ਨੀ, ਤੈਨੂੰ ਖੇਡਣ ਨੂੰ ਦਿੰਦੀ ਨੀ, ਖੇਡਣ ਨੂੰ ਨੀ ਸੀ ਦਿੰਦੀ।
ਆਹ ਰੱਖਤੀਆਂ ਪੇਟੀ 'ਚ।
ਹਾਂ, ਕਹਿੰਦੀ ਮੈਂ ਪੇਟੀ 'ਚ ਰੱਖ ਦਿੰਦੀ ਸੀ, ਮੈਂ ਕਹਿੰਦੀ ਹੈ ਫਿਰ ਠੀਕ ਰੱਖ ਦਿੰਨੀ ਆ। ਕਿਤਾਬ ਲੈ ਸੌਂ ਗਈ ਤਾਂ ਪੇਟੀ ਚ ਰੱਖ ਕੇ ਕਿਤਾਬਾਂ। ਪੈ ਗਈ।
ਸੋ ਗਿਆ ਸੋ ਗਿਆ।
ਉਦਾਂ ਕਿ ਮੈਂ ਅੱਜ ਖੋਲਣਾ ਬੰਦੇ ਨੇ।
ਹੋਰ ਵਹਾਇਆ ਹੀ ਨਹੀਂ ਲੈ ਸਿਰ ਵਾਲੀ ਆ ਜਾ।
ਮੁੰਡਾ ਫਿਰਤਾ ਵਾਲਾ ਕੱਲਾ।
ਨਹੀਂ ਮੰਮਾ ਮੈਂ ਨਹੀਂ
ਕੋ ਤੋਂ
ਸਿਰ ਵੀ ਨੀ ਕਹਿੰਦੇ ਹੁਣ।
ਅੱਜ ਮੈਂ ਘਰੇ ਨਹੀਂ
ਘਰੇ ਰਹਿਣਾ ਫਿਰ ਐ ਥੋੜੀ ਵੀ ਜੇ ਕਿਤੇ
ਮੇਰੇ ਹੋਰ ਹੀ ਕਿਤਾਬਾਂ ਪਈਆਂ।
ਜਾ ਨੀ ਵਿੱਚ ਪੰਗੇ। ਉਧਰ ਭੱਜ ਤੂੰ ਇੱਧਰ ਇੱਧਰ ਵੇਖਾਂ।
ਤੂੰ ਨਾ ਕਿ ਬਈ ਤੂੰ ਨਾ ਕਿ ਬਈ ਨੂੰ ਹੀ ਨੂੰ ਬੰਦੀਆਂ ਹੋ ਅਮਨ ਦੀ
ਖਿੱਚਣਾ ਖਿੱਚਣਾ ਰੋਕੂ ਰੋਕੂ।
ਓਏ ਮੈਂ ਤਾਂ ਸੁਣਦੀ ਹਾਂ ਪਹਿਲਾਂ ਲੋਕੀ ਛੋਟਾ ਜਿਹਾ ਹੁੰਦੇ ਆ ਔਰ ਤੂੰ ਨੂੰ ਦੀ ਲੋਕੀ ਨੂੰ ਉਦੋਂ ਲੋਕੀ ਛੋਟਾ ਜਿਹਾ ਹੁੰਦੇ ਦੀ ਆ।
ਰੋਕੂ ਰੋਕੂ ਐ ਨਾ। ਠੀਕ ਆ। ਹਮ, ਹੋਰ? ਹੋਰ ਮੈਂ ਬਥੇਰਾ ਨਵਾਇਆ ਰੱਖੇ ਲੂਸ਼ੇ ਵਰਗੀਆਂ ਨੂੰ ਬਥੇਰਾ ਨਵਾਇਆ।
ਹਾਂ।
ਹੁਣ ਮੁਸਕ ਮਾਰੀ ਜਾਂਦਾ ਵਿੱਚੋਂ। ਨਵਾਉਣ ਨੂੰ ਨਿਕਲਦਾ।
ਹੁਣ ਛੋਟੀ ਦਾਦੀ ਨਾ ਉਹਨੂੰ
ਉਹ ਕਿੱਥੋਂ ਨਵਾਉਂਦੀ ਆ?
ਹਿੰਦੂ ਚਾਚਾ ਹੀ ਹੁੰਦਾ।
ਚਾਚਾ ਨਵਾਉਂਦਾ
ਹਮ। ਜੋ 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 ਜੀ ਓਏ ਕੀ ਹੋ ਗਿਆ?
ਉਹ ਦੇਖ ਹਟ ਜਾ ਹਟ ਲੈ ਲੈ। ਮਾਰ ਕਰਨਾ ਇਹਦੇ ਨਾਲ।
ਨੂੰ ਕੋਦੀ ਕੁਕੋ ਨੁਕੋ
ਆ ਕੀ ਕਰਦਾ? ਨਾ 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 ਇਹਨੇ ਲੈਣਾ ਪੰਗੇ ਲਈ ਮਿੱਠੇ।
ਇਹ ਨਾ ਫੜਾ ਪੁੱਤ। ਇਹ ਮੂੰਹ ਮਾਂ ਚ ਪਾਊ ਇਹ।
ਹਟ ਜਾ ਮੂੰਹ ਚ ਪੈ
ਇਹ ਸੋਨਾ ਇਹ ਰੇਦਾ ਮੈਂ ਗਈਆਂ ਨੋਨਾ।
ਹਾਂ ਇਹ ਤਿੱਖਾ ਪੁੱਤ।
ਨਹੀਂ ਅੱਖ ਕੁਝ ਵੱਜਦਾ ਹੁੰਦਾ ਏ ਕਾਕੇ ਦੇ ਹਟ ਜਾ।
ਓਰੀ ਨੋਰੀ।
ਐ ਨਾ ਕਰ। ਹਾਏ ਹਾਏ। ਜਾ ਪਰੇ।
ਨਾ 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 ਨਾ।
ਚੰਗਾ ਚੰਗਾ ਆਪਾਂ ਆਪਾਂ ਲੈ ਆਪਾਂ ਲੈ ਆਪਾਂ ਆਪਾਂ ਚਲੋ ਰੌਲਾ ਵਾਲਾ।
ਕਿਤਾਬਾਂ ਲੈ ਗਿਆ ਸੀ ਕਾਕਾ ਤਾਂ ਗੁੱਗੂ ਦੀਆਂ। ਹੈਂ?